ਪਟਿਆਲਾ ਪੁਲਿਸ ਜਿਹੜੀ ਹੈ ਅ, ਉਹ ਅ, ਨਸ਼ਾ ਤਸਕਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਇਸੀ ਮੁਹਿੰਮ ਦੇ ਵਿੱਚ ਅ, ਪੁਲਿਸ ਸਟੇਸ਼ਨ ਅਰਬਨ ਐਸਟੇਟ ਨੂੰ ਇੱਕ ਵੱਡੀ ਸਫਲਤਾ ਮਿਲੀ, ਜਦੋਂ ਕਿ ਇਹਨਾਂ ਨੇ ਦੋ ਜਿਹੜੇ ਵੱਡੇ ਅ, ਨਸ਼ਾ ਤਸਕਰ ਉਹਨੂੰ ਕਾਬੂ ਕੀਤਾ ਤੇ ਉਹਨਾਂ ਪਾਸੋਂ ਸੱਤ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਅ, ਇਹਨਾਂ ਦੀ ਅਗਰ ਮੈਂ ਤੁਹਾ- ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂ, ਤੇਰਾਂ ਮਾਰਚ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਕਿ ਅ, ਜਿਹੜਾ ਚਨਾਰ ਬਾਗ ਚੌਕ ਹੈ ਅਰਬਨ ਐਸਟੇਟ ਫੇਜ਼ ਟੂ ਦੇ ਨੇੜੇ, ਅ, ਉੱਥੇ ਦੋ ਨਸ- ਅ, ਨਸ਼ਾ ਤਸਕਰ ਹੈ, ਵੱਡੀ ਮਾਤਰਾ ਵਿੱਚ ਨਾਰਕੋਟਿਕ ਸਬਸਟੈਂਸ ਲੈ ਕੇ ਆ ਰਹੇ ਨੇ ਤੇ ਪੁਲਿਸ ਟੀਮ ਉੱਥੇ ਨਾਲ ਦੇ ਨਾਲ ਹੀ ਭੇਜੀ ਗਈ। ਅ, ਜਦੋਂ ਇਹ ਉੱਥੇ ਆਏ, ਅ, ਇਹਨਾਂ ਨੇ ਪੁਲਿਸ ਟੀਮ ਨੂੰ ਦੇਖਿਆ ਤੇ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਅ, ਪੁਲਿਸ ਨੇ ਇਹਨੂੰ ਰਾਉਂਡ ਅਪ ਕੀਤਾ ਤੇ ਇਹਨਾਂ ਦੀ ਤਲਾਸ਼ੀ ਲਈ। ਜਦੋਂ ਇਹਨਾਂ ਦੀ ਤਲਾਸ਼ੀ ਲਈ ਤਾਂ ਇਹਨਾਂ ਕੋਲੋਂ ਜਿਹੜਾ ਦੋ ਆਪਣੇ ਅਕਿਊਜ਼ ਨੇ, ਅ, ਹਰਮਨਜੋਤ ਸਿੰਘ ਅ, ਉਰਫ ਬਿੱਲਾ, ਅ, ਇਹਨਾਂ ਪਾਸੋਂ ਚਾਰ ਸੌ ਗ੍ਰਾਮ ਅਤੇ ਸੂਰਜ ਰਾਏ, ਅ, ਇਹਨਾਂ ਪਾਸੋਂ ਤਿੰਨ ਸੌ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ। ਅ, ਇਹਨਾਂ ਨੂੰ ਕਬਜ਼ੇ ਇਸ ਨਾਰਕੋਟਿਕਸ ਨੂੰ ਅ, ਕਬਜ਼ੇ ਵਿੱਚ ਲੈ ਕੇ ਪੁਲਿਸ ਨੇ ਅ, ਜਿਹੜਾ ਹੈ ਅਕਿਊਜ਼ ਦੇ ਖਿਲਾਫ ਐਨਡੀਪੀਐਸ ਐਕਟ ਦੇ ਅੰ- ਅ, ਅੰਤਰਗਤ ਜਿਹੜਾ ਮੁਕੱਦਮਾ ਦਰਜ ਕੀਤਾ ਹੈ ਤੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਤੇ ਤਿੰਨ ਦਿਨ ਦਾ ਰਿਮਾਂਡ ਹਾਸਿਲ ਕੀਤਾ ਗਿਆ ਹੈ।
ਸੁੱਖੀ ਸੁੱਖੀ।
ਚੁੱਪਿਆ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਪਰਚੇ ਸੀ?
ਇੱਕ ਜਿਹੜਾ ਹਰਮਨਜੋਤ ਸਿੰਘ ਹੈ, ਉਹਦੇ ਉੱਤੇ ਪਹਿਲੇ ਵੀ ਅਟੈਂਪਟਡ ਰੋਬਰੀ ਦਾ ਪਰਚਾ ਹੈ, ਇੱਕ ਪ੍ਰਿਜ਼ਨ ਐਕਟ ਦਾ ਪਰਚਾ ਹੈ। ਦੂਜਾ ਜਿਹੜਾ ਦੋਸ਼ੀ ਹੈ ਸੂਰਜ ਰਾਏ, ਅ, ਉਹਦੇ ਖਿਲਾਫ ਕੋਈ ਪਹਿਲੇ ਕਰੀ- ਉਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ।
ਸਰ, ਜਿਹੜਾ ਪ੍ਰਿਜ਼ਨ ਐਕਟ ਹੈ ਉਹ ਪਟਿਆਲੇ ਦੇ ਵਿੱਚ ਹੀ ਹੈ ਜਾਂ ਬਾਹਰ ਉਹ ਕਿਸੇ ਹੋਰ ਜੇਲ੍ਹ ਦਾ ਹੈ?
ਪਟਿਆਲੇ ਪਟਿਆਲੇ 'ਚ
ਸਰ, ਇਹ
ਤੇ ਸਰ
ਹੀ ਹੈ।
ਸੰਪਰਕ ਵਿੱਚ ਕਿੱਦਾਂ ਆਏ?
ਇਹ ਪਹਿਲੇ ਤੋਂ ਹੀ ਇਹ ਇੱਕ ਦੂਜੇ ਨਾਲ ਅ, ਜਿਹੜਾ ਹੈ ਕੰਮ ਕਰਦੇ ਸੀਗੇ, ਅ, ਇਹ ਜਿਹੜਾ ਨਸ਼ੇ ਸਪਲਾਈ ਦਾ ਕੰਮ ਕਰਦੇ ਸੀਗੇ ਤੇ ਹੁਣ ਇਹ ਪੁਲਿਸ ਦੇ ਹੱਥੇ ਚੜ ਗਏ ਤੇ ਪੁਲਿਸ ਰਿਮਾਂਡ ਸਾਨੂੰ ਹਾਸਿਲ ਕੀਤੀ ਗਈ ਤੇ ਡੂੰਘਾਈ ਨਾਲ ਜਿਹੜੀ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੀ।
ਸਰ
ਸਰ, ਇਹ ਕਿੱਧਰੋਂ ਲਿਆ ਰਹੇ ਸੀਗੇ?
ਸਰ, ਪਤਾ ਲੱਗਾ ਕਿ ਨਸ਼ਾ ਕਿੱਥੋਂ ਲੈ ਕੇ ਆਏ ਨੇ ਇਹ?
ਇਹ ਉਹੀ ਮੈਂ ਅ, ਜਿਵੇਂ ਦੱਸ ਰਿਹਾ, ਅ, ਤਿੰਨ ਦਿਨ ਦੀ ਸਾਨੂੰ ਰਿਮਾਂਡ ਹਾਸਿਲ ਕੀਤੀ ਗਈ ਹੈ ਤੇ ਡੂੰਘਾਈ ਨਾਲ ਅਸੀਂ ਅ, ਪੁੱਛਗਿੱਛ ਕਰਾਂਗੇ ਇਹਨਾਂ ਦੀ ਤੇ ਫਾਰਵਰਡ ਤੇ ਬੈਕਵਰਡ ਲਿੰਕੇਜ ਦੋਨੋਂ ਹੀ ਅਸੀਂ ਮੈਪ ਆਊਟ ਕਰਾਂਗੇ।
ਸਰ, ਕੋਈ ਹੋਰ ਸਾਥੀ ਵੀ ਨੇ ਨਾਲ, ਪਤਾ ਲੱਗਿਆ ਕੁਛ ਇਹਨਾਂ ਦੇ?
ਉਹ ਅਸੀਂ ਦੇਖੋ ਉਹੀ ਮੈਂ ਵਰਕਆਊਟ ਕਰ ਰਹੇ ਨੇ, ਸਾਰਾ ਅਸੀਂ ਚੇਨ ਐਸਟੈਬਲਿਸ਼ ਕਰ ਲੈਣਾ।
ਸਰ, ਤੁਹਾਨੂੰ ਲੱਗਦਾ ਜੀ ਇਹਦੇ ਨਾਲ ਜਿਵੇਂ ਫੜੇ ਗਏ ਆ ਇਲਾਕੇ 'ਚ, ਜਿਹੜੀ ਨਸ਼ੇ ਦੀ ਸਪਲਾਈ ਦੀ ਚੇਨ ਆ ਟੁੱਟੀ ਹੈਗੀ ਹੈ, ਜਾਂ ਜਿਹੜੇ ਹੋਰ ਬੰਦੇ ਹੈਗੇ ਉਹਨਾਂ ਦੇ ਵੀ, ਜਿਹੜੇ ਸ਼ਹਿਰ ਦੇ ਹੈਗੇ ਉਹਨਾਂ ਦੀ ਵੀ ਜਾਂਚ ਕੀਤੀ ਜਾਏਗੀ ਇਹਨਾਂ ਦੇ ਫੋਨ ਨੰਬਰਾਂ ਤੋਂ ਜਾਂ ਜਿਵੇਂ ਹੋਰ?
ਸਰ, ਇਹ ਆਪ ਵੀ ਆਦੀ ਸੀਗੇ?
ਜਿਵੇਂ ਕਿ ਮੈਂਨੇ ਦੱਸਿਆ ਹੈ, ਇਹ ਯੁੱਧ ਜੇ- ਅ, ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਹਨੂੰ ਤੁਸੀਂ ਦੇਖ ਹੀ ਰਹੇ ਹੋ ਕਿ ਅਸੀਂ ਲਗਾਤਾਰ ਕੋਰਡਨ ਐਂਡ ਸਰਚ ਆਪਰੇਸ਼ਨ ਵੀ ਕਰ ਰਹੇ ਨੇ ਤੇ ਜਿਹੜੇ ਵੱਡੇ ਨਸ਼ਾ ਤਸਕਰ ਹੈ ਉਹਦੇ ਖਿਲਾਫ ਅਸੀਂ ਕਾਰਵਾਈ ਵੀ ਕਰ ਰਹੇ ਨੇ। ਉਸੀ ਦੀ ਉਸੀ ਲੜੀ ਦੇ ਵਿੱਚ ਇਨ ਦੋਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ ਤੇ ਅਸੀਂ ਇਹ ਕਾਰਵਾਈ ਜਿਹੜੀ ਜਾਰੀ ਰੱਖਾਂਗੇ ਤੇ ਨਸ਼ੇ ਨੂੰ ਬਿਲਕੁਲ ਅ, ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਰ, ਪੰਜਾਬ 'ਚ
ਸਰ, ਇਹ ਆਪ ਵੀ ਨਸ਼ੇ ਕਰਦੇ ਸੀਗੇ? ਸਰ, ਇਹ ਆਪ ਵੀ ਨਸ਼ੇ ਦੇ ਆਦੀ ਸੀਗੇ ਜਾਂ ਸਿਰਫ ਇਹ ਸਪਲਾਈ ਕਰਦੇ ਸੀਗੇ?
ਉਹ ਅਸੀਂ ਇਹਨਾਂ ਦਾ ਨਾਰਕੋ ਟੈਸਟ ਵੀ ਕਰਾ- ਕਰਾਵਾਂਗੇ ਤੇ ਪੁੱਛਗਿੱਛ ਦੇ ਦੌਰਾਨ ਅਸ- ਸਾਨੂੰ ਪਤਾ ਚੱਲ।
ਸਰ, ਤਸਕਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਇੱਕ ਹੀ ਮੈਸੇਜ ਦੇਣਾ ਚਾਹਾਂਗਾ ਕਿ ਤੁਸੀਂ ਅ, ਜਿਹੜੇ ਨਸ਼ਾ ਤਸਕਰ ਹੋ, ਇਹ ਕੰਮ ਛੱਡ ਦਿਓ, ਵਰਨਾ ਤੁਹਾਡੇ ਉੱਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ। ਨਹੀਂ ਤੁਸੀਂ ਸੁਧਰਤੇ ਹੋ ਤਾਂ ਤੁਹਾਡਾ ਫਿਰ ਅੰਜਾਮ ਬੁਰਾ ਹੀ ਹੋਣਾ ਹੈ।